ਕੀ ਡੌਂਕੀਆਂ ਤੋਂ ਲੋਕ ਕੋਈ ਸਬਕ ਸਿੱਖਣਗੇ? ਕੀ ਲੱਖਾਂ ਰੁਪਈਏ ਬਰਬਾਦ ਕਰਕੇ ਏਜੰਟਾਂ ਦੇ ਥਰੂ ਕਿਸੇ ਕੰਟਰੀ 'ਚ ਇਲੀਗਲ ਵੜਨ ਦਾ ਕੋਈ ਫਾਇਦਾ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਪਿਛਲੇ ਜੋ ਅਸੀਂ ਤੁਹਾਨੂੰ ਖਬਰਾਂ ਦਿਖਾਈਆਂ, ਖਾਸ ਕਰ ਜੋ ਬੰਦੇ ਡਿਪੋਰਟ ਹੋ ਰਹੇ ਨੇ, ਇਹਨਾਂ ਬਾਰੇ ਕਾਫੀ ਤੁਹਾਡੇ ਵਿਊਜ਼ ਆਏ ਤੇ ਅਸੀਂ ਵਿਊਜ਼ ਦੇ ਹਿਸਾਬ ਨਾਲ ਕੁਝ ਸਵਾਲ ਵੀ ਉੱਠੇ ਤੇ ਉਹਨਾਂ ਦੇ ਵੀ ਸਾਰਿਆਂ ਦੇ ਜਵਾਬ ਦਿੱਤੇ ਹੈ। ਪਰ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਕੀ ਲੋਕਾਂ ਨੇ ਕੋਈ ਸਬਕ ਸਿੱਖਿਆ? ਲੱਗਦਾ ਨਹੀਂ ਕੋਈ ਸਬਕ ਸਿੱਖਿਆ, ਕਿਉਂਕਿ ਡਿਪੋਰਟ ਹੋਣਾ ਅੱਜ ਥੋੜ੍ਹਾ ਜਿਹਾ ਮੀਡੀਆ 'ਚ ਆ ਗਿਆ ਹੈ ਔਰ ਪਹਿਲਾਂ ਵੀ ਡਿਪੋਰਟ ਪਿਛਲੇ ਸਾਲਾਂ 'ਚ ਲੋਕ ਹੋਏ ਨੇ। 500-700 ਬੰਦਾ ਹਰ ਵਾਰੀ ਡਿਪੋਰਟ ਹੁੰਦਾ ਹੈ। ਉਦੋਂ ਡਿਪੋਰਟੇਸ਼ਨ ਦਾ ਜਿਹੜਾ ਤਰੀਕਾ ਸੀ ਵੱਖਰਾ ਸੀ, ਇਸ ਕਰਕੇ ਲਾਈਮਲਾਈਟ 'ਚ ਨਹੀਂ ਆਇਆ। ਔਰ ਕਈ ਬੰਦੇ ਤਾਂ ਦੋ ਦੋ ਵਾਰੀ ਡਿਪੋਰਟ ਹੋ ਚੁੱਕੇ ਨੇ, ਉਹ ਹਟਦੇ ਨਹੀਂ, ਉਹਨਾਂ ਦੀ ਜਿੱਦ ਹੈ ਵੀ ਅਸੀਂ ਜਾਣਾ ਹੀ ਹੈ। 500-700 ਬੰਦਾ ਹਰ ਸਾਲ ਹੋਇਆ ਤੇ 2019, 20, 21 ਚ ਤੇ ਇਹ ਅੰਕੜਾ 1000 ਤੋਂ ਵੀ ਉੱਪਰ ਹੈ ਕਿ ਇੱਕ ਵਾਰੀ 2000 ਵੀ ਹੈ, ਪਰ ਉਹ ਫੜ ਫੜ ਕੇ ਉਹਨਾਂ ਨੂੰ ਅਲੱਗ-ਅਲੱਗ ਜਹਾਜ਼ਾਂ 'ਚ ਭੇਜਿਆ ਗਿਆ। ਜਦੋਂ ਤੋਂ ਨਵੀਂ ਸਰਕਾਰ ਆਈ, trump ਨੇ ਕਿਉਂਕਿ ਐਲਾਨ ਕੀਤਾ ਸੀ, ਆਪਦੇ ਲੋਕਾਂ ਨੂੰ ਇਹ ਯਕੀਨ ਦਿਵਾਇਆ ਸੀ ਅਸੀਂ ਇਲੀਗਲਾਂ ਨੂੰ ਬਾਹਰ ਕੱਢਾਂਗੇ, ਤੇ ਉਹਨੇ ਇਹ ਮੁਹਿੰਮ ਪੂਰੇ ਜ਼ੋਰ ਸ਼ੋਰ ਨਾਲ ਛੇੜ ਦਿੱਤੀ ਹੈ। ਲਗਾਤਾਰ ਰੇਡਸ ਪੈ ਰਹੀਆਂ ਨੇ ਕੰਸਟਰਕਸ਼ਨ ਸਾਈਟ ਤੇ, ਗੈਸ ਸਟੇਸ਼ਨਾਂ ਤੇ, ਤੇ ਬਾਕੀ ਹੋਰ ਥਾਵਾਂ ਤੇ, ਹੋਟਲਾਂ ਵਗੈਰਾ ਤੇ, ਜਿੱਥੇ ਇਲੀਗਲ ਲੋਕ ਆਮ ਤੌਰ ਤੇ ਕੰਮ ਕਰਦੇ ਨੇ। ਲੋਕ ਫੜੇ ਜਾ ਰਹੇ ਨੇ, ਜੇ ਡਾਕੂਮੈਂਟ ਨਹੀਂ ਹੈ ਤੇ ਫਟਾਫਟ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਖਾਸ ਕਰ ਉਹ ਜਿਹੜੇ ਪਿਛਲੇ 6 ਕੁ ਮਹੀਨਿਆਂ 'ਚ ਫੜੇ ਜਾਂਦੇ ਨੇ, ਤਾਂ ਕਿ ਕਿਸੇ ਵੀ ਉਹਨਾਂ ਨੂੰ ਕੋਰਟ ਦਾ ਕੋਈ ਸਹਾਰਾ ਨਾ ਮਿਲੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਚਲੋ, ਲੋਕ ਡਿਪੋਰਟ ਹੋ ਕੇ ਆ ਗਏ, ਤਿੰਨ ਜਹਾਜ਼ ਆ ਗਏ, ਕੁਝ ਹੋਰ ਆ ਗਏ। ਹੁਣ ਇਸ ਤੇ ਬੜਾ ਰੌਲਾ ਪਿਆ ਕਿ ਕਿਉਂ ਇਹਨਾਂ ਨੂੰ ਡਿਪੋਰਟ ਕੀਤਾ ਜਾਂਦਾ, ਭਾਰਤ ਸਰਕਾਰ ਐਕਸੈਪਟ ਨਾ ਕਰੇ। ਚਲੋ, ਜੇ ਐਕਸੈਪਟ ਨਾ ਕਰਦੀ ਤਾਂ ਉਹਨਾਂ ਕੋਲੇ ਕੀ ਹੱਲ ਸੀ? ਸ਼ੁਕਰ ਕਰੋ ਕਿ ਉਹ ਆਪਦੇ ਘਰਦਿਆਂ ਦੇ ਨਾਲ ਬੈਠੇ ਕੇ ਸੁੱਖੀ ਸਾਂਦੀ ਰੋਟੀ ਖਾ ਰਹੇ ਨੇ। ਜੋ ਨੁਕਸਾਨ ਹੋਇਆ ਉਹਨਾਂ ਦੀ ਗਲਤੀ ਕਰਕੇ ਹੋਇਆ, ਸਰਕਾਰਾਂ ਦਾ ਇਹਦੇ 'ਚ ਕੋਈ ਦੋਸ਼ ਨਹੀਂ ਹੈ। ਏਜੰਟਾਂ ਕੋਲੇ ਤੁਸੀਂ ਗਏ, ਤੁਸੀਂ ਪੈਸੇ ਦਿੱਤੇ, ਔਰ ਜਿਹੜਾ ਬੰਦਾ ਕਹਿੰਦਾ ਮੈਨੂੰ ਏਜੰਟ ਨੇ ਕਿਹਾ ਸੀ ਲੀਗਲ ਭੇਜਣ ਨੂੰ, ਉਹ ਬੇਵਕੂਫ ਬਣਾ ਰਿਹਾ ਆਪਦੇ ਆਪ ਨੂੰ ਤੇ ਲੋਕਾਂ ਨੂੰ। ਹਰ ਕਿਸੇ ਨੂੰ ਪਤਾ ਸੀ ਵੀ ਤੁਹਾਡੇ ਕੋਲੇ ਲੀਗਲ ਰਾਹ ਨਹੀਂ ਹੈ, ਤਾਂ ਹੀ ਤੁਸੀਂ ਉਸ ਏਜੰਟ ਨੂੰ 35-40 ਲੱਖ ਦਿੱਤਾ। ਜੇ ਤੁਹਾਡੇ ਕੋਲੇ ਕੋਈ ਲੀਗਲ ਰਾਹ ਹੁੰਦਾ, ਕੋਈ ਹੁੰਦਾ, ਤੇ ਤੁਸੀਂ ਉਸ ਰਾਹ ਤੇ ਜਾਣਾ ਸੀ, ਕਿਉਂ 40 ਲੱਖ ਦੇਣਾ ਸੀ? ਤੇ ਇਹ ਤਾਂ ਗੱਲ ਸਹੀ ਹੈ ਕਿ ਤੁਹਾਨੂੰ ਆਪ ਪਤਾ ਸੀ, ਪਰ ਤੁਸੀਂ ਇਹੀ ਸੀ ਕਿ ਤੁਹਾਨੂੰ ਲਾਰੇ ਉਹ ਜਹਾਜ਼ ਦੇ ਲਾਉਂਦਾ ਸੀ, ਜਹਾਜ਼ ਨਾਲ ਐਂਟਰੀਆਂ ਨਹੀਂ ਹੁੰਦੀਆਂ, ਏਅਰਪੋਰਟ ਤੇ ਹੀ ਫੜੇ ਜਾਂਦੇ ਆ, ਤੇ ਬਾਰਡਰ ਜਿਹੜੇ ਨੇ ਤੁਹਾਨੂੰ ਉਹ ਬਾਈ ਫੁੱਟ ਹੀ ਕ੍ਰਾਸ ਕਰਾਉਣੇ ਸੀ। ਇਹ ਤੁਹਾਨੂੰ ਵੀ ਪਤਾ, ਤੇ ਸਾਰਿਆਂ ਨੂੰ ਪਤਾ ਹੈ। ਤੁਸੀਂ ਖੁਸ਼ਕਿਸਮਤ ਹੋ, ਵਾਪਸ ਆ ਗਏ। ਕਈ ਲੋਕ ਵਾਪਸ ਨਹੀਂ ਆ ਪਾਏ। ਰੀਸੈਂਟ ਨਿਊਜ਼ ਹੈ, ਇੱਕ ਡੇਰਾਬੱਸੀ ਦਾ ਮੁੰਡਾ ਜੋ ਕੰਬੋਡੀਆ 'ਚ ਜਾ ਕੇ ਬਿਮਾਰ ਹੋ ਗਿਆ, ਏਜੰਟ ਵੀ ਉਹਨਾਂ ਦਾ ਰਿਸ਼ਤੇਦਾਰ ਸੀ।
24-25 ਲੱਖ ਦੇ ਚੁੱਕੇ ਸੀ ਤੇ ਬਾਕੀ ਦੇਣਾ ਸੀ ਤੇ ਮੁੰਡਾ ਨਹੀਂ ਪਹੁੰਚ ਸਕਿਆ ਤੇ ਰਸਤੇ 'ਚ ਹੀ ਖਤਮ ਹੋ ਗਿਆ। ਹੁਣ ਮਾਪੇ ਗੁਹਾਰ ਲਾ ਰਹੇ ਨੇ, ਸਰਕਾਰ ਕੁਝ ਕਰੇ ਤੇ ਮੁੰਡੇ ਦੀ ਲਾਸ਼ ਹੀ ਸਾਨੂੰ ਵਾਪਸ ਲਾ ਕੇ ਦਿਖਾ ਦੇਵੇ। ਅਜਿਹੀਆਂ ਦਰਦਨਾਕ ਕਹਾਣੀਆਂ ਨੇ, ਹਜ਼ਾਰਾਂ ਲੋਕ ਨੇ ਜੋ ਸਿਰੇ ਵੀ ਨਹੀਂ ਪਹੁੰਚੇ ਤੇ ਵਾਪਸ ਘਰ ਵੀ ਨਹੀਂ ਪਰਤੇ। ਸ਼ੁਕਰਗੁਜ਼ਾਰ ਹਾਂ ਤੁਸੀਂ ਸਰਕਾਰਾਂ ਦਾ ਔਰ ਹੋਣਾ ਚਾਹੀਦਾ ਤੁਹਾਨੂੰ ਇੱਥੇ ਆਉਂਦਿਆਂ ਨੂੰ ਸਾਰੀ ਸਹੂਲਤ ਮਿਲ ਰਹੀ ਹੈ, ਏਅਰਪੋਰਟ ਤੋਂ ਰਿਸੀਵ ਕੀਤਾ, ਘਰ ਜਾਣ ਦਿੱਤਾ ਜਾ ਰਿਹਾ। ਹੁਣ ਡਿਪੋਰਟ ਹੋਏ ਗੱਲਾਂ ਦੀ ਕੁਝ ਗੱਲ ਕਰਦੇ ਹਾਂ ਵੀ ਕਿਉਂ ਲੋਕ ਕਮਲਿਆਂ ਵਾਂਗੂ ਡਿਪੋਰਟ ਹੋ ਰਹੇ ਨੇ। ਇੱਕ ਫੌਜੀ ਭਰਾ ਸੀ, ਨੌਕਰੀ ਕਰਕੇ ਆ, ਸਾਰੇ ਪੈਸੇ ਲਾਤੇ America ਜਾਣ 'ਚ, 21,000 ਰੁਪਏ ਉਹਦੀ ਪੈਨਸ਼ਨ ਹੈ। ਅੱਜ DGR ਦੇ ਕੰਟਰੈਕਟ ਦੀ ਜੇ ਤੁਸੀਂ ਸਿਕਿਉਰਿਟੀ ਗਾਰਡ ਦੀ ਵੀ ਨੌਕਰੀ ਕਰਦੇ ਹੋ ਘਰ ਦੇ ਨੇੜੇ ਤੇੜੇ ਕਿਤੇ BSNL, ONGC ਵਗੈਰਾ 'ਚ ਜਾਂ ਪਾਈਪਲਾਈਨ ਤੇ, ਤੁਹਾਨੂੰ 18 ਤੋਂ 20,000 ਰੁਪਈਆ ਈਜ਼ੀਲੀ ਮਿਲਦਾ 8 ਘੰਟੇ ਦੀ ਡਿਊਟੀ ਕਰਨਾ। ਯਾਰ ਬੰਦੇ ਮਿਲਦੇ ਨਹੀਂ, ਤੁਸੀਂ ਕੰਮ ਕਰੋ, 21,000 ਉਹ ਹੈ, 20,000 ਇਹ ਮਿਲ ਗਿਆ ਤੇ 40-41 ਹਜ਼ਾਰ ਨਾਲ ਕੀ ਤੁਹਾਡਾ ਘਰ ਨਹੀਂ ਚੱਲਦਾ? ਵਧੀਆ ਚੱਲਦਾ, ਬੱਚੇ ਵੀ ਪੜ੍ਹ ਸਕਦੇ ਨੇ। ਤੇ ਪਰ ਤੁਹਾਨੂੰ ਦਿਮਾਗ 'ਚ America ਜਾਣਾ ਕਿਉਂ ਵੜਿਆ ਤੇ ਤੁਸੀਂ ਆਪਦੀ ਸਾਰੀ ਪੂੰਜੀ ਲਾਤੀ? ਤੁਹਾਨੂੰ ਪਤਾ ਫੌਜੀ ਵੀਰ ਹੈ ਤੂੰ, ਠੀਕ ਹੈ, ਤੈਨੂੰ ਬਿਲਕੁਲ ਪਤਾ ਵੀ ਦੂਜੇ ਕੰਟਰੀ 'ਚ ਬਿਨਾਂ ਕਾਗਜ਼ਾਂ ਤੋਂ ਵੜਨ ਦਾ ਹਸ਼ਰ ਕੀ ਹੁੰਦਾ। ਤੂੰ ਤਾਂ ਬਾਰਡਰ ਤੇ ਨੌਕਰੀ ਵੀ ਕੀਤੀ ਹੋਣੀ, ਤੈਨੂੰ ਤੇ ਭਲੀ ਭਾਂਤੀ ਪਤਾ, ਬਾਕੀਆਂ ਨੂੰ ਸ਼ਾਇਦ ਨਾ ਪਤਾ। ਇੱਕ ਬੰਦਾ ਦੋ ਵਾਰੀ ਡਿਪੋਰਟ ਹੋ ਕੇ ਆਇਆ ਤੇ ਮੀਡੀਆ ਨੂੰ ਤੁਸੀਂ ਇੰਟਰਵਿਊ ਦੇ ਰਹੇ ਹੋ ਵੀ ਮੈਂ ਤਾਂ ਜੀ ਦੂਜੀ ਵਾਰੀ ਆ ਗਿਆ। ਇੱਕ 18 ਸਾਲ ਦਾ ਨੌਜਵਾਨ ਹੈ, ਡਿਪੋਰਟ ਹੋ ਕੇ ਆਇਆ। ਯਾਰ 18 ਸਾਲ ਵਾਲਾ, ਤੂੰ ਪੜ੍ਹਾਈ ਲਿਖਾਈ ਛੱਡ ਕੇ ਪਹਿਲੇ ਹੀ ਹੱਥ ਖੜੇ ਕਰਤੇ ਵੀ ਮੈਂ ਡੰਕੀ ਲਾ ਕੇ ਜਾਣਾ। ਯਾਰ ਕੋਈ ਮਾੜੇ ਮੋਟੇ ਡਿਪਲੋਮੇ 'ਚ ਐਡਮਿਸ਼ਨ ਕਰਕੇ, ਤੂੰ ਪਲੱਸ 2 ਕਰਕੇ ਤੂੰ ਨਿਕਲ ਜਾਣਾ ਸੀ ਆਪਦੇ ਸਿਰ ਤੇ। ਯਾਰ ਕੀ ਖਰਚਾ ਸੀ? 10-20 ਲੱਖ ਰੁਪਏ, 10 ਲੱਖ ਰੁਪਈਆ ਖਰਚ ਜਾਣਾ, ਲੀਗਲ ਜਾਣਾ ਤੂੰ ਤੇ ਤੇਰੀ ਕੁਆਲੀਫਿਕੇਸ਼ਨ ਹੋਣੀ, ਤੈਨੂੰ ਵਰਕ ਪਰਮਿਟ ਮਿਲਦਾ। ਤੂੰ ਡੌਂਕੀਆਂ ਦੇ ਚੱਕਰ 'ਚ ਪੈ ਗਿਆ ਕਿਉਂਕਿ ਤੂੰ ਹੱਥ ਖੜੇ ਕਰਤੇ। 18 ਸਾਲ ਤੇ ਤਾਂ ਯਾਰ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ। ਔਰ ਤੇਰੇ ਮਾਪਿਆਂ ਨੇ ਵੀ ਤੈਨੂੰ ਕਿਵੇਂ 18 ਸਾਲ ਦੇ ਨੂੰ ਤੋਰਤਾ ਡੰਕੀ ਲਾਉਣ ਵਾਸਤੇ, ਔਰ ਬਾਅਦ 'ਚ ਫਿਰ ਜੇ ਕੁਝ ਹੋ ਜਾਂਦਾ ਤੇ ਫਿਰ ਪਿੱਟਣਾ ਸੀ। ਦੋਸਤੋ, ਇਹ ਗੱਲ ਗਲਤ ਹੈ, ਬਿਲਕੁਲ ਰਸਤੇ ਗਲਤ ਨੇ, ਇਹਨਾਂ ਨੂੰ ਨਾ ਚੁਣੋ। ਹੁਣ ਜੋ ਲੋਕ ਆ ਗਏ ਨੇ ਤੇ ਰੌਲਾ ਬੜਾ ਪਾਇਆ ਵੀ ਪੰਜਾਬੀਆਂ ਨੂੰ ਬਦਨਾਮ, ਉਹ ਪੰਜਾਬੀਆਂ ਨੂੰ ਬਦਨਾਮ ਤਾਂ ਤੁਸੀਂ ਆਪ ਕਰਦੇ ਹੋ, ਹੋਰ ਕੋਈ ਥੋੜੀ ਬਾਹਰੋਂ ਕਰਦਾ। ਹਰੇਕ ਬੰਦੇ ਦੀ ਤੁਸੀਂ ਵੀਡੀਓ ਬਣਾਈ ਹੈ, ਘਰ ਘਰ ਉਹਦੇ ਪੱਤਰਕਾਰ ਜਾ ਰਹੇ ਨੇ, ਏਅਰਪੋਰਟ ਤੇ ਲੈਣ ਵਾਸਤੇ ਚੀਫ ਮਿਨਿਸਟਰ ਜਾ ਰਿਹਾ, ਗੁਜਰਾਤੀ ਵੀ ਆਏ ਨੇ, ਕੋਈ ਲੈਣ ਗਿਆ? ਕੋਈ ਕਿਸੇ ਦੀ ਇੰਟਰਵਿਊ ਹੋਈ? ਉਹ ਬੜੇ ਸਾਇਲੈਂਟ ਆਪਰੇਟਰ ਨੇ। ਤੁਸੀਂ ਇਹ ਡੌਂਕੀਆਂ ਵਾਲੇ ਰੂਟ ਚੁਣੇ, ਕਿਧਰੋਂ ਦੀ ਧੱਕੇ ਖਾਣ ਵਾਲੇ, ਕਿਉਂਕਿ ਤੁਹਾਡੇ ਕੋਲ ਪੈਸਾ ਹੈ। ਗੁਜਰਾਤੀਆਂ ਨੇ ਚੜਿਆ, ਮਾੜੀ ਮੋਟੀ ਪਲੱਸ 2 ਕੀਤੀ, Canada ਦਾ ਵੀਜ਼ਾ ਲਿਆ ਤੇ Canada ਦੇ ਵਿੱਚ ਦੀ USA ਵੜ ਗਏ। ਹੁਣ ਉੱਥੇ ਫੜੇ ਜਾ ਰਹੇ ਨੇ ਤੇ ਗੁਜਰਾਤੀ ਵਾਪਸ ਆ ਰਹੇ ਨੇ। ਸਾਡੀ ਕੌਮ 'ਚ ਔਰ ਉਹਨਾਂ 'ਚ ਕੋਈ ਫਰਕ ਹੈ ਵੀ ਅਸੀਂ ਥੋੜੀ ਜਿਹੀ ਫੁਕਰਿਆਂ ਦੀ ਕੌਮ ਆ। ਜਦੋਂ ਪਹੁੰਚ ਗਏ ਤਾਂ ਵੀਡੀਓ ਪਾਉਣੀਆਂ ਨੇ, ਭੰਗੜੇ ਪਾਉਣੇ ਨੇ, ਬੱਸਾਂ 'ਚ ਰੌਲਾ ਪਾਉਣਾ, ਪਲਾਜ਼ਿਆਂ 'ਚ ਰੌਲਾ ਪਾਉਣਾ, ਕਾਰ ਰੇਸਿੰਗ ਕਰਨੀ ਹੈ। ਕਦੇ ਕੋਈ ਗੁਜਰਾਤੀ ਇਹ ਕੰਮ ਕਰਦਾ ਸੁਣਿਆ? ਤੁਸੀਂ ਬਦਨਾਮੀ ਦਾ ਕੰਮ ਤਾਂ ਆਪ ਕਰਦੇ ਹੋ।
ਇਸੇ ਕਰਕੇ ਉਹ ਬੰਦੇ ਨੇ ਸਾਇਲੈਂਟ ਆਪਰੇਟਰ, ਗਏ, ਆਪਦਾ ਕੰਮ ਹੋ ਗਿਆ। ਤੇ ਸਾਡੀ ਕਮਿਊਨਿਟੀ 'ਚ ਵੀ ਫਰਕ ਆ। ਗੁਜਰਾਤੀਆਂ ਨੇ, ਜਿੰਨੇ ਬੰਦੇ ਗੁਜਰਾਤੀ ਗਏ, ਉਹਨਾਂ ਨੂੰ ਐਡਜਸਟ ਕੀਤਾ, ਕਿਤੇ ਰੌਲਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੋਈ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਸ ਨਹੀਂ। ਸਾਡੇ ਬੰਦਿਆਂ ਨੇ, ਜਿਹੜੇ ਬੰਦੇ ਗਏ, ਉਹਨਾਂ ਨੂੰ ਸਾਡਿਆਂ ਨੇ ਐਕਸਪਲੋਇਟ ਕੀਤਾ ਤੇ ਦੱਬ ਕੇ ਕੀਤਾ, ਅੱਧੇ ਵੇਜਸ ਤੇ ਕੰਮ ਕਰਾਇਆ ਔਰ ਉਹਨਾਂ ਨੂੰ ਇੱਕ ਚੀਪ ਲੇਬਰ ਦੇ ਤੌਰ ਤੇ ਵਰਤਿਆ। ਤੇ ਇਸ ਕਰਕੇ ਤੁਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰਨਾ, ਬਦਨਾਮੀ ਤੁਸੀਂ ਆਪ ਕਰਦੇ ਹੋ, ਛੱਡ ਦਿਓ। ਕਿਉਂਕਿ ਜਦੋਂ ਤੁਸੀਂ ਹੁਣ ਆਹ ਕੁਛ ਕਰ ਰਹੇ ਹੋ, ਉਹਨਾਂ ਦੀ ਵੀਡੀਓ ਕਰ ਰਹੇ ਹੋ, ਸਰਕਾਰਾਂ ਉਹਨਾਂ ਨੂੰ ਲੈਣ ਜਾ ਰਹੀਆਂ, ਤੇ ਕੀ ਲੈਸਨ ਜਾਂਦਾ ਹੈ ਕਿ ਉਹਨਾਂ ਨੂੰ ਇੱਥੇ ਕੋਈ ਖਤਰਾ ਹੀ ਨਹੀਂ, ਕੋਈ ਆਪਦੀ ਸਟੇਟ ਨਹੀਂ ਛੱਡ ਕੇ ਗਿਆ, ਆਰਾਮ ਨਾਲ ਘਰੇ ਬੈਠ ਕੇ ਆਪਦੀਆਂ ਰੋਟੀਆਂ ਖਾ ਰਹੇ ਨੇ। ਤੇ ਜਿਹੜੇ ਉੱਥੇ ਕਾਗਜ਼ ਲਾਏ ਸੀ ਵਕੀਲਾਂ ਦੀ ਸਲਾਹ ਤੇ, ਉਹ ਫਰਜ਼ੀ ਸੀ। ਫਿਰ ਹਜ਼ਾਰਾਂ ਹੋਰ ਨੇ ਜਿਨ੍ਹਾਂ ਨੇ ਇਹੋ ਜਿਹੇ ਕਾਗਜ਼, ਕਿਸੇ ਦੀਆਂ ਚਿੱਠੀਆਂ ਲਾ ਕੇ ਤੇ ਲਾਇਆ ਸਾਨੂੰ ਖਤਰਾ ਹੈ, ਤੇ ਐਮਬੈਸੀਆਂ ਦੇ ਝੰਡੇ ਫੂਕ ਕੇ ਉਹਦੀਆਂ ਫੋਟੋਆਂ ਆਪ ਜਾ ਕੇ ਫਾਈਲ ਚਲਾਈਆਂ, ਸਾਡੀ ਫਾਈਲ ਸਟਰੋਂਗ ਹੋ ਜੇ। ਹੁਣ ਜਦੋਂ ਘਰ ਆ ਗਏ ਤੇ ਛਿੱਤਰ ਤੁਹਾਡੇ ਇੱਧਰੋਂ ਵੀ ਪੈਣੇ ਆ ਤੇ ਉੱਧਰੋਂ ਤਾਂ ਪੈ ਹੀ ਗਏ। ਉਹਨਾਂ ਦੇ ਕੇਸ ਵੀ ਹੁਣ ਜਦੋਂ ਉਹ ਹੀਅਰਿੰਗ ਤੇ ਜਾਣਗੇ, ਉਹ ਕੇਸ 100% ਡਿਪੋਰਟੇਸ਼ਨ ਵੱਲ ਚੱਲਣਗੇ, ਪੋਲੀਟੀਕਲ ਅਸਾਈਲਮ ਨਹੀਂ ਮਿਲਣਾ, ਕਿਉਂਕਿ ਤੁਸੀਂ ਇਹ ਪ੍ਰੂਵ ਕਰਤਾ ਵੀ ਖਾਸ ਕਰ ਪੰਜਾਬੀਆਂ ਨੂੰ ਘਰ ਆਇਆਂ ਨੂੰ ਕੋਈ ਖਤਰਾ ਨਹੀਂ, ਆਰਾਮ ਨਾਲ ਟੀਵੀ ਤੇ ਇੰਟਰਵਿਊ ਦਿਓ, ਸਰਕਾਰਾਂ ਤੁਹਾਡੇ ਨਾਲ ਨੇ, ਕੋਈ ਫਰਕ ਨਹੀਂ ਪੈਂਦਾ। ਤੇ ਇਸ ਕਰਕੇ ਤੁਹਾਡੇ ਜੋ ਡਾਕੂਮੈਂਟ ਨੇ ਸਾਰੇ ਫਰਜ਼ੀ ਨੇ। ਇਸੇ ਕਰਕੇ ਇਹ ਪੁੱਠੀਆਂ ਸਿੱਧੀਆਂ ਸਲਾਹਾਂ ਲੈ ਕੇ ਜਾਂ ਏਜੰਟਾਂ ਦੀ ਗੱਲ ਮੰਨ ਕੇ ਤੁਹਾਨੂੰ ਮੈਂ ਲੀਗਲ ਲੈ ਜਾਊਂਗਾ, ਲੀਗਲ ਕੋਈ ਲਿਜਾ ਹੀ ਨਹੀਂ ਸਕਦਾ ਤੁਹਾਨੂੰ ਜਿੰਨਾ ਚਿਰ ਤੁਹਾਡਾ ਲੀਗਲ ਸਟੇਟਸ ਬਣਦਾ ਨਹੀਂ। ਉਹ ਬਣੂਗਾ ਜਾਂ ਪੜ੍ਹਾਈ ਨਾਲ ਜਾਂ ਮੈਰਿਜ ਨਾਲ, ਦੋ ਤਰੀਕਿਆਂ ਤੋਂ ਬਿਨਾਂ ਤੀਜਾ ਤਰੀਕਾ ਹੈ ਨਹੀਂ। ਇਸ ਕਰਕੇ ਇਹਨਾਂ ਦੀ ਗੱਲਾਂ 'ਚ ਨਾ ਆਓ ਔਰ ਦੇਖਦੇ ਰਹੋ। ਹੁਣ ਜਦੋਂ ਇਹ ਰੌਲਾ ਪਿਆ ਤੇ trump ਨੇ ਕੀ ਕੀਤਾ? ਉਹਨੇ ਬੰਦੇ ਭੇਜਣੇ ਬੰਦ ਕਰਤੇ? ਨਹੀਂ, ਉਹਨੇ ਦੋ ਤਿੰਨ ਕੰਟਰੀਆਂ, ਕੋਸਟਾ ਰਿਕਾ, panama, ਕਿਊਬਾ, ਇਹਨਾਂ ਨਾਲ ਸੰਧੀ ਕੀਤੀ ਵੀ ਅਸੀਂ ਖਰਚਾ ਦੇਵਾਂਗੇ, ਤੁਸੀਂ ਇਹਨਾਂ ਨੂੰ ਰੱਖੋ ਤੇ ਉੱਥੇ ਆਪਦੇ ਕੋਲੇ ਬੰਦ ਕਰਕੇ ਰੱਖੋ, ਤੇ ਜਿੰਨਾ ਚਿਰ ਇਹ ਮੰਨਦੇ ਨਹੀਂ ਆਪਦੇ ਕੰਟਰੀ ਜਾਣ ਨੂੰ, ਮੰਨ ਕੇ ਰੱਖੋ, ਜਿਹੜਾ ਨਹੀਂ ਮੰਨਦਾ ਤੇ ਉਹਨੂੰ ਫਿਰ ਜੰਗਲ 'ਚ ਜੇਲ੍ਹ ਬਣਾਤੀ, ਉੱਥੇ ਭੇਜੋ। ਹੁਣ ਤਕਰੀਬਨ 90 ਦੇ ਕਰੀਬ ਭਾਰਤੀ panama 'ਚ ਬੈਠੇ ਨੇ। ਆਹ ਇੱਕ ਮੁੰਡਾ ਆਇਆ ਵੀ ਹੈ ਜਿਹੜਾ ਮੰਨ ਗਿਆ ਮੈਂ ਆਪਦੇ ਦੇਸ਼ 'ਚ ਜਾਣਾ ਚਾਹੁੰਦਾ, ਉਹਨੂੰ ਉਹ ਜਹਾਜ਼ ਚੜ੍ਹਾਈ ਜਾਂਦੇ। ਬਾਕੀ ਜਿਹੜੇ ਨਾ ਮੰਨੇ ਉਹਨਾਂ ਨੂੰ ਫਿਰ ਉੱਥੇ ਜੇਲ੍ਹ ਭੇਜਣਾ। ਔਰ ਉੱਥੇ ਜੇਲ੍ਹ 'ਚ ਤੁਹਾਨੂੰ ਪਤਾ ਵੀ ਉਹ ਫਿਰ ਨਾ ਕਾਇਦਾ ਕਾਨੂੰਨ ਕੋਈ ਹੈ ਨਹੀਂ ਆ ਉੱਥੇ, ਤੇ ਕਿੰਨੀ ਕੁ ਸਖਤਾਈ ਹੋਊ, ਕਿੰਨੀ ਕੁ ਲੇਬਰ ਹੋਊ। ਅਖੀਰ ਨੂੰ ਤੁਸੀਂ ਮੰਨ ਕੇ 100 ਗੰਢੇ 100 ਡੰਡੇ ਖਾ ਕੇ ਫਿਰ ਕਹਿਣਾ ਸਾਨੂੰ ਸਾਡੇ ਕੰਟਰੀ ਭੇਜ ਦਿਓ। ਚੁੱਪ ਕਰਕੇ ਵਾਪਸ ਆਓ, ਆਪਦੇ ਇੱਥੇ ਪਹੁੰਚੋ, ਆਪਦੀ ਦੁਬਾਰਾ ਜ਼ਿੰਦਗੀ ਸ਼ੁਰੂ ਕਰੋ। ਤੇ ਕੋਈ ਸਰਕਾਰਾਂ ਨੇ ਤੁਹਾਨੂੰ ਇਹ ਨਾ ਸੋਚੋ ਵੀ ਪੈਸੇ ਵਾਪਸ ਦੇਣਗੇ, ਸਰਕਾਰ ਨੂੰ ਪੁੱਛ ਕੇ ਨਹੀਂ ਲਾਏ ਤੁਸੀਂ। ਉੱਥੇ ਜਿਹੜੇ ਹੋਟਲ 'ਚ ਬੰਦ ਕੀਤੇ ਨੇ, ਬੜੀ ਉਹਨਾਂ ਦੀ ਬੁਰੀ ਹਾਲਤ ਹੈ। ਉਹ ਸ਼ੀਸ਼ਿਆਂ ਤੇ ਮੈਸੇਜ ਲਿਖ ਰਹੇ ਨੇ, ਪਰ ਹੁਣ ਕੋਈ ਸੁਣਵਾਈ ਨਹੀਂ ਹੈ, ਨਾ ਉੱਥੋਂ ਕੋਈ ਭੱਜਣ ਦਾ ਰਾਹ ਹੈ ਤੇ ਨਾ ਭੱਜ ਕੇ ਤੁਸੀਂ ਕਿਤੇ ਜਾ ਸਕਦੇ ਹੋ। ਭੱਜ ਕੇ ਇਹ ਹੈ ਵੀ ਜੇ ਤੁਸੀਂ ਭੱਜ ਵੀ ਗਏ, ਥਰਡ ਵਰਲਡ ਕੰਟਰੀ 'ਚ ਕਿਸੇ ਦੇ ਹੋਰ ਕਾਬੂ ਆ ਗਏ ਤੇ ਲੇਬਰ ਦੀ ਤਰ੍ਹਾਂ ਕੰਮ ਉਹ ਵੀ ਕਰਾਊਗਾ ਤੇ ਫਿਰ ਜ਼ਿੰਦਗੀ ਹੋਰ ਵੀ ਬਦਤਰ ਹੋਊਗੀ।
ਦੋਸਤੋ, ਦੇਖਦੇ ਰਹੋ ਸਾਡੀ ਵੀਡੀਓ, ਪਸੰਦ ਆਵੇ ਤੇ ਸ਼ੇਅਰ ਕਰੋ, ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਰੂਰ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।